ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਪਾਲਕ ਕੱਟੀਆਂ ਦਿਖਾਵਾਂਗੇ, ਇੱਕ ਬੂਰੀ ਤੇ ਦੋ ਮੁਹਰਾਂ ਦੇ ਕਾਲੀਆਂ ਕੱਟੀਆਂ। ਇਕੱਲੇ ਇਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਵੀ ਸਿੰਘ ਹੈ ਜੀ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਆਪਣਾ ਜੀ?
99140 84895।
99140 84895।
84895।
ਆਪਣਾ ਵਪਾਰ ਦਾ ਕੰਮ ਬਾਈ?
ਹਾਂਜੀ, ਵਪਾਰ ਦਾ।
ਠੀਕ ਹੈ, ਅੱਜ ਆਪਾਂ ਦਿਖਾਵਾਂਗੇ ਤਿੰਨ ਪਾਲਕ ਕੱਟੀਆਂ ਹਨਾ?
ਹਾਂਜੀ, ਤਿੰਨ।
ਪਹਿਲੇ ਨੰਬਰ ਜਿਹੜੀ ਆਪਾਂ ਕੱਟੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੋਊਗੀ ਜੀ?
2 ਸਾਲ ਦੀ ਉਮਰ ਹੈ ਬਈ ਇਹ।
ਠੀਕ ਹੈ, 2 ਸਾਲ ਦੇ ਲਗਭਗ ਜੀ ਹਨਾ?
ਹਾਂਜੀ।
ਤੇ ਥਣ ਵਗੈਰਾ ਚਾਰ ਹੀ ਹੈ?
ਹਾਂ, ਥਣ ਚਾਰ ਹੈ, ਦਿਖਾ ਸਕਦੇ।
ਠੀਕ ਹੈ, ਥੋੜਾ ਕੈਮਰਾ ਦੇਖ ਕੇ ਜ਼ਰੂਰ ਡਰਦੀ ਪਈ ਹੈ। ਸੋ ਥਣ ਚਾਰ ਹੀ ਹੈ, ਕੋਈ ਫੋਟ ਸੰਗ ਨਹੀਂ ਇਹਦੇ।
ਹਾਂਜੀ।
ਦੇਖੋ, ਬਾਕੀ ਆਪਣੇ ਵੱਲੋਂ ਥਣਾਂ ਦੀ ਤਸੱਲੀ ਹੈ ਜਮਾਂ?
ਹਾਂਜੀ, ਤਸੱਲੀ ਫੁੱਲ।
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ ਜਾਂ ਕੁਛ ਨਹੀਂ ਪਤਾ?
ਰਿਕਾਰਡ ਤਾਂ ਬਈ ਊਂ ਤਾਂ ਬਹੁਤ ਕੁਛ ਕਹਿੰਦੇ, ਆਪਾਂ ਤਾਂ ਨਹੀਂ ਕੁਛ ਕਹਿ ਕੇ ਦਿੰਦੇ, ਆਪ ਅਗਲਾ ਤਸੱਲੀ ਕਰਕੇ ਹੀ ਲਿਜਾ ਸਕਦਾ।
ਠੀਕ ਹੈ, ਠੀਕ ਹੈ, ਹੈ ਪਿਓਰ ਮੋਹਰਾ ਦੀ ਟੇਲ ਜਮਾ ਬਲੈਕ ਆ ਹਨਾ?
ਪਿਓਰ ਮੋਹਰਾ, ਹਾਂ, ਜੈਡ ਬਲੈਕ ਹੈ ਜਮਾ, ਕੋਈ ਬਾਲ ਬਾਲ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ 38,000 ਰੁਪਏ ਬਈ।
ਤੋਰੀ ਬਾਹਰ ਇਹਨੂੰ। ਸੋ ਵੀਰੋ, 38,000 ਰੁਪਇਆ ਕੀਮਤ ਆ। ਸਿੰਗ ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ, ਵਧੀਆ ਮੁੜਿਆ ਵਾ ਤੇ 38,000 ਦੇ ਵਿੱਚ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਜੈਡ ਬਲੈਕ ਕੱਟੀ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਿੰਗ ਮੁੜਿਆ ਵਾ ਤੇ ਸਾਫ ਸੁਥਰੀ, ਥੋੜੀ ਮੋਹਰੀ ਜ਼ਰੂਰ ਅਕਲ ਗਾਣ ਜੀ ਕਰਦੀ ਆ ਤੇ ਬਾਕੀ ਸਾਫ ਸੁਥਰੇ ਕੁੰਬਲੇ ਜੀ, ਪਤਲਾ ਕੁੰਬਲਾ, ਕੋਈ ਨਹੀਂ ਗੱਲ ਵੀ ਮੋਟੀ ਸਾਥੀ ਕੱਢੂਗੀ ਇਹ। ਤੇ ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ। ਜੈਡ ਬਲੈਕ ਟੇਲ ਆ, 38,000 ਰੁਪਿਆ ਕੱਟੀ ਦੀ ਕੀਮਤ ਆ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਇਹਦੇ ਵਿੱਚੋਂ ਹੋ ਜਾਊਗਾ। ਅੱਗੇ ਬਾਈ 2 ਨੰਬਰ ਤੇ ਕੱਟੀ ਦੇਖਿਆ ਜਿਹੜੀ ਆਪਾਂ।
ਇਹ ਬਈ 14 ਕੁ ਮਹੀਨਿਆਂ ਦੀ ਉਮਰ ਦੱਸਿਆ ਮਾਲਕਾਂ ਨੇ।
ਠੀਕ ਹੈ, ਲਗਭਗ 15 ਕੁ ਮੰਨ ਲਏ ਹਨਾ ਬੰਦਾ।
ਹਾਂ, 14 15 ਮੰਨ ਲੈ। ਕੱਦ ਕਾਠ ਬਹੁਤ ਹੈ ਕੱਟੀ ਦਾ, ਲੰਬੇਟ ਜਿਵੇਂ ਨਸ ਨੁਸ ਬਹੁਤ।
ਠੀਕ ਹੈ, ਥਣ ਚਾਰ ਹੀ, ਕੋਈ ਫੋਟ ਸਕਦੇ ਨਹੀਂ।
ਨਾ, ਚਾਰ ਹੈ ਤੁਹਾਨੂੰ।
ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ ਰੇਟ 40,000 ਜੀ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਣ ਤਾਣ ਹੋ ਜੂਗਾ ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਆਪਾਂ ਜਿਹੜੀ ਕੱਟੀ ਦੇਖੀ ਜਾਂਦੇ ਆ, 40,000 ਰੁਪਇਆ ਕੱਟੀ ਦੀ ਕੀਮਤ ਆ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ। ਤੇ ਬਾਕੀ ਥਣ ਦੇਖ ਸਕਦੇ ਨੇੜੇ ਤੋਂ, ਥਣ ਚਾਰ ਜਾਂ ਕੋਈ ਫੋੜ ਸਕਦਾ ਨਹੀਂ।
ਨਾ, ਚਾਰ ਹੀ ਹੈ ਤੁਹਾਨੂੰ ਕੋਈ ਫੋਟ।
ਠੀਕ ਹੈ, ਥਣ ਚਾਰ ਜਾਂ ਕੋਈ ਫੋੜ ਸਕਦਾ ਨਹੀਂ। ਤੇ ਥੱਲੋਂ 5-6 ਇੰਚੀ ਪੂਸ ਵਾਈਟ ਆਈ ਇਕੱਲੀ।
ਹਾਂਜੀ।
ਤੇ ਬਾਕੀ ਸਿੰਗ ਮੂੰਹ ਮੱਥਾ ਦੇਖ ਸਕਦਾ ਸੋਹਣਾ ਸਾਫ ਸੁਥਰਾ, ਕੁੰਡਾ ਸਿੰਗ ਮੋੜੂਗੀ।
ਬਾਕੀ ਐਡਾ ਕੱਦ ਹੁੰਦਾ 2-2.5 ਸਾਲ ਦੀ ਝੋਟੀ ਦਾ, ਦੇਖ ਲੈ, 14 ਮਹੀਨਿਆਂ ਦੀ ਉਮਰ ਹੈ ਹਲੇ।
ਠੀਕ ਹੈ, 14-15 ਕੁ ਮਹੀਨੇ ਕੱਟੀ ਦੀ ਉਮਰ ਆ। ਤੇ ਬਾਕੀ ਪੈਠ ਪੁੱਟ ਦੀ ਬਣਤਰ, ਕੱਦ ਬਹੁਤ ਕਰੂਗੀ ਕੱਟੀ, ਕੋਈ ਇਹ ਨਹੀਂ ਗੱਲ ਵੀ ਛੋਟੀ ਰਹੂ ਕਿਸੇ ਪਾਸਿਓਂ।
ਹਾਂਜੀ
ਤੇ ਝੋਲੀ ਆਪਾਂ ਨੇੜੇ ਹੋ ਕੇ ਦਿਖਾ, ਥੋੜੀ ਡਰਦੀ ਆ। ਤੇ ਥਣ ਚਾਰ ਹੀ ਆ। ਇਹਦੀ ਕੀਮਤ ਕਰੀਏ 40,000, 40 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਹੋ ਜੂ ਮਾਣ ਤਾਣ।
ਠੀਕ ਹੈ, 40,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਤੇ ਤੀਜੇ ਨੰਬਰ ਤੇ ਆਪਾਂ ਦੇਖੀਏ ਨਾ ਬੂਰੀ ਝੋਟੀ ਹੈ ਹਨਾ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ 2 ਤੋਂ ਬਾਅਦ 2.25 ਸਾਲ ਦੀ ਉਮਰ ਇਹਦੀ।
ਦੰਦ ਤੋੜਿਆ ਵਾ ਕਿ ਨਹੀਂ ਤੋੜਿਆ ਨੇ?
ਦੋਂਦੀ ਆ ਦੰਦੋਂ।
ਠੀਕ ਹੈ, ਦੋਂਦੀ ਕੱਟੀ ਹਨਾ?
ਹਾਂਜੀ।
ਤੇ ਪਿਓਰ ਬੂਰੀ ਹੈ ਜਮਾ ਹਨਾ?
ਪਿਓਰ ਬੂਰੀ ਆ, ਥਣ ਥਣ ਦਿਖਾਓ ਝੋਲੀ ਝਾਲੀ ਇਹਦੀ।
ਸੋ ਥਣ ਦੇਖੋ, ਚਾਰ ਹੀ ਥਣ ਆ ਤੇ ਬਾਕੀ ਪਿਓਰ ਬੂਰੀ, ਮੱਥੇ 'ਚ ਬੱਲ ਵੀ ਹੈ ਨਹੀਂ ਹਨਾ?
ਹਾਂ। ਨਾ ਨਾ, ਪਿਓਰ ਆ ਬੂਰੀ ਜਮਾ।
ਠੀਕ ਹੈ, ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ 43,000 ਜੀ।
ਕੱਢੀ ਬਾਹਰ ਨੂੰ ਇਹਨੂੰ। ਸੋ ਵੀਰੋ ਤੀਜੇ ਨੰਬਰ ਤੇ ਬੂਰੀ ਝੋਟੀ ਆ, ਦੋਂਦੀ ਹੋਈ ਵੀ ਆ ਤੇ ਲਗਭਗ ਮੈਂ ਕਹਿੰਦਾ ਮਹੀਨਾ 2 ਮਹੀਨੇ ਸਾਂਭੀ ਗਈ, ਵਜਨ ਜਿਹਾ ਬਣ ਗਿਆ ਵਧੀਆ ਤੇ ਗੱਭਣ ਹੋਣ ਦੇ ਕਾਬਲ ਆ ਜਮਾ ਹਨਾ?
ਹਾਂ ਹਾਂ, 2.25 ਸਾਲ ਉਮਰ।
ਠੀਕ ਹੈ, ਤੇ ਦੰਦ ਇਹਨੇ ਤੋੜੇ ਆ ਹਲੇ।
ਹਾਂ।
ਤੇ ਰਾਜੀ ਸਾਂਭੀ ਬੜੀ ਕੁੰਡੀ ਝੋਟੀ ਆ, ਪਿੱਠ ਪੁੱਠ ਦੀ ਬਣਤਰ ਚੰਗੀ ਆ ਤੇ
ਮਾਲਕਾਂ ਨੇ ਦੱਸਿਆ ਹੁੰਦਾ ਇਹ ਹੀਟ ਚ ਆ ਗਈ ਸੀ ਇੱਕ ਵਾਰੀ।
ਠੀਕ ਹੈ, ਗੱਭਣ ਕਰਵਾਈ ਨਹੀਂ ਉਹਨਾਂ ਨੇ?
ਫਿਰ ਟੀਕਾ ਭਰਾਇਆ। ਹਾਂਜੀ, ਕਰਵਾਈ।
ਠੀਕ ਹੈ, ਸੋ ਦੇਖੋ ਸਿੰਗ ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਰਾਜੀ ਸੰਭੀ ਬੜੀ ਵੀ। ਕੀਮਤ ਇਹਦੀ ਹੈਗੀ ਹੈ 43,000 ਰੁਪਏ ਕੱਟੀ ਦੀ। ਇਹ ਆ ਗਈ ਤੀਜੇ ਨੰਬਰ ਤੇ। ਇੱਕ ਦਿਖਾ ਦੀ ਆਪਾਂ ਤੁਹਾਨੂੰ ਬੂਰੀ, ਦੋ ਦਿਖਾ ਦੀਆਂ ਮੋਹਰਾਂ ਦੀਆਂ ਕਾਲੀਆਂ ਕੱਟੀਆਂ। ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।